ਦੋਸਤੋ, ਪਿਛਲੇ ਦਿਨੀ ਸੋਸ਼ਲ ਮੀਡੀਆ ਤੇ ਰਾਜਸਥਾਨ ਦੇ ਜੈਸਲਮੇਰ ਦਾ ਰਹਿਣ ਵਾਲਾ ਇੱਕ ਆ ਬਜ਼ੁਰਗ ਬਹੁਤ ਵਾਇਰਲ ਹੋ ਰਿਹਾ ਹੈ। ਲਗਾਤਾਰ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਵਿੱਚ ਇੱਕ ਲੜਕੀ ਇਸ ਬਜ਼ੁਰਗ ਦੇ ਕੋਲੋਂ ਰਸਤਾ ਪੁੱਛਣ ਦੇ ਬਹਾਨੇ ਖੜਦੀ ਹੈ ਤੇ ਫਿਰ ਆਪਣੇ ਕੱਪੜੇ ਉਤਾਰ ਕੇ ਇਸ ਨਾਲ ਅਸ਼ਲੀਲ ਹਰਕਤਾਂ ਕਰਨ ਲੱਗ ਪੈਂਦੀ। ਬਜ਼ੁਰਗ ਵੀ ਸਭ ਕਾਸੇ ਨੂੰ ਭੁੱਲ ਕੇ ਉਤੇਜਿਤ ਹੋ ਉੱਠਦਾ, ਪਰ ਇਸ ਸਭ ਦੇ ਵਿਚਕਾਰ ਬਜ਼ੁਰਗ ਬਾਬਾ ਇਹ ਭੁੱਲ ਜਾਂਦਾ ਹੈ ਕਿ ਉਸ ਦੀ ਇਸ ਹਰਕਤ ਨੂੰ ਕੈਮਰੇ ਵਿੱਚ ਰਿਕਾਰਡ ਕੀਤਾ ਜਾ ਰਿਹਾ ਹੈ। ਇੱਕ ਜਵਾਨ ਪੜ੍ਹੀ ਲਿਖੀ ਕੁੜੀ ਨੂੰ ਇੱਕ ਬਜ਼ੁਰਗ ਨਾਲ ਅਸ਼ਲੀਲ ਹਰਕਤ ਕਰਦਿਆਂ ਕੈਮਰੇ ਵਿੱਚ ਰਿਕਾਰਡ ਕਰ ਰਿਹਾ ਸੀ ਉਸੇ ਗੱਡੀ ਵਿੱਚ ਬੈਠਾ ਉਸ ਲੜਕੀ ਦਾ ਸਾਥੀ ਮੁੰਡਾ। ਇਹਨਾਂ ਦੋਵੇਂ ਮੁੰਡੇ ਕੁੜੀ ਨੇ ਪਲੈਨਿੰਗ ਦੇ ਤਹਿਤ ਉਸ ਬਜ਼ੁਰਗ ਨੂੰ ਆਪਣਾ ਸ਼ਿਕਾਰ ਬਣਾਇਆ, ਸਿਰਫ ਪੋਰਨ ਸਾਈਟ ਤੇ ਵੀਡੀਓ ਪਾਉਣ ਲਈ ਤੇ ਪੈਸੇ ਕਮਾਉਣ ਲਈ। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਗੱਲਬਾਤ ਕਰਾਂਗੇ ਇਸ ਮੁੰਡੇ ਅਤੇ ਕੁੜੀ ਦੇ ਬਾਰੇ, ਜਿਨ੍ਹਾਂ ਨੇ ਇਕੱਲੇ ਇਸ ਬਜ਼ੁਰਗ ਨੂੰ ਨਹੀਂ ਬਲਕਿ ਹੋਰਨਾਂ ਵੀ ਦਰਜਨਾਂ ਅਣਜਾਣ ਬੰਦਿਆਂ ਨੂੰ ਆਪਣਾ ਸ਼ਿਕਾਰ ਬਣਾਇਆ। ਕਿਵੇਂ ਇਹ ਕੁੜੀ ਕਿਸੇ ਅਣਜਾਣ ਜਗ੍ਹਾ ਤੇ ਜਾ ਕੇ ਕਿਸੇ ਅਣਜਾਣ ਸ਼ਖਸ ਦੇ ਨਾਲ ਸੰਬੰਧ ਬਣਾਉਂਦੀ ਸੀ ਤੇ ਇਹ ਮੁੰਡਾ ਉਸ ਨੂੰ ਕੈਮਰੇ ਵਿੱਚ ਰਿਕਾਰਡ ਕਰ ਲੈਂਦਾ ਸੀ। ਕਿਉਂ ਇਹ ਖੂਬਸੂਰਤ ਪੱਚੀ ਸਾਲਾ ਬੀਟੈਕ ਦੀ ਟੌਪਰ ਕੁੜੀ ਇਸ ਗੰਦੇ ਧੰਦੇ ਵਿੱਚ ਫਸ ਗਈ, ਜਿਸ ਦੀ ਆਪਣੀ ਤਨਖਾਹ ਹੀ ਪੱਚੀ ਲੱਖ ਰੁਪਏ ਸਾਲਾਨਾ ਸੀ। ਦੋਸਤੋ, ਜਾਣਦੇ ਹਾਂ ਇਸ ਅਸ਼ਲੀਲ ਜੋੜੇ ਦੀ ਅਸਲੀਅਤ, ਪਰ ਉਸ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰਕੇ ਵੀਡੀਓ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਕੋਈ ਹੋਰ ਇਸ ਦਾ ਸ਼ਿਕਾਰ ਨਾ ਬਣ ਸਕੇ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਰਾਜਸਥਾਨ ਦੇ ਜੈਸਲਮੇਰ ਇਲਾਕੇ ਵਿੱਚ ਇੱਕ ਸੁਨਸਾਨ ਰੇਗਿਸਤਾਨ ਜਗ੍ਹਾ ਤੇ ਇੱਕ ਗੱਡੀ ਆ ਕੇ ਰੁਕਦੀ ਹੈ, ਜਿਸ ਨੂੰ ਇੱਕ ਨੌਜਵਾਨ ਮੁੰਡਾ ਚਲਾ ਰਿਹਾ ਸੀ ਤੇ ਨਾਲ ਵਾਲੀ ਸੀਟ ਤੇ ਇੱਕ ਨੌਜਵਾਨ ਚੌਵੀ ਸਾਲ ਦੀ ਕੁੜੀ ਬੈਠੀ ਸੀ। ਸਭ ਤੋਂ ਰੌਚਕ ਗੱਲ ਕਿ ਇਹ ਲੜਕੀ ਬਿਲਕੁਲ ਅਲਫ ਨੰਗੀ ਬੈਠੀ ਹੁੰਦੀ ਹੈ, ਜਿਸ ਦੇ ਤਨ ਤੇ ਇੱਕ ਵੀ ਕੱਪੜਾ ਨਹੀਂ ਹੁੰਦਾ। ਇਹ ਗੱਡੀ ਉਸ ਸੁਨਸਾਨ ਰੇਤਲੇ ਇਲਾਕੇ ਵਿੱਚ ਬੱਕਰੀਆਂ ਚਾਰ ਰਹੇ ਇੱਕ ਸੱਤਰ ਸਾਲਾ ਬਜ਼ੁਰਗ ਦੇ ਕੋਲ ਆ ਕੇ ਰੁਕਦੀ, ਜੋ ਉੱਥੇ ਇਕੱਲਾ ਬੱਕਰੀਆਂ ਚਾਰ ਰਿਹਾ ਸੀ। ਗੱਡੀ ਵਿੱਚ ਬੈਠੀ ਕੁੜੀ ਉਸ ਬਜ਼ੁਰਗ ਨੂੰ ਆਪਣੇ ਕੋਲ ਬੁਲਾਉਂਦੀ ਹੈ। ਜਦੋਂ ਉਹ ਗੱਡੀ ਦੇ ਕੋਲ ਆਉਂਦਾ ਤਾਂ ਬਿਲਕੁਲ ਨਗਨ ਬੈਠੀ ਕੁੜੀ ਨੂੰ ਦੇਖ ਕੇ ਉਹ ਹੱਕਾ ਬੱਕਾ ਰਹਿ ਜਾਂਦਾ ਹੈ। ਕੁੜੀ ਬਜ਼ੁਰਗ ਬਾਬੇ ਨਾਲ ਅਸ਼ਲੀਲ ਗੱਲਾਂ ਕਰਨੀਆਂ ਸ਼ੁਰੂ ਕਰ ਦਿੰਦੀ ਤੇ ਨਾਲ ਬੈਠਾ ਮੁੰਡਾ ਵੀ ਬਜ਼ੁਰਗ ਨੂੰ ਖੁੱਲ੍ਹ ਦਿੰਦਾ ਹੈ ਕਿ ਬਾਬਾ, ਜੋ ਤੇਰਾ ਦਿਲ ਕਰਦਾ ਹੈ ਇਸ ਨੰਗੀ ਬੈਠੀ ਮੇਰੀ ਸਾਤਨ ਦੇ ਨਾਲ ਕਰ ਸਕਦਾ ਹੈ। ਜਦੋਂ ਇਹ ਦੋਵੇਂ ਬਾਰ-ਬਾਰ ਬਾਬੇ ਨੂੰ ਉਕਸਾਉਂਦੇ ਤਾਂ ਬਾਬਾ ਵੀ ਉਤੇਜਿਤ ਹੋ ਉੱਠਦਾ ਹੈ ਤੇ ਉਸ ਕੁੜੀ ਨਾਲ ਅਸ਼ਲੀਲ ਹਰਕਤਾਂ ਕਰਨ ਲੱਗ ਪੈਂਦਾ। ਕੁੜੀ ਗੱਡੀ ਵਿੱਚੋਂ ਬਾਹਰ ਉਤਰ ਕੇ ਵੀ ਆਪਣਾ ਆਪ ਬਜ਼ੁਰਗ ਅੱਗੇ ਪਰੋਸਦੀ ਹੈ ਕਿ ਤੂੰ ਜੋ ਵੀ ਕੁਝ ਕਰਨਾ ਹੈ ਉਹ ਮੇਰੇ ਨਾਲ ਕਰ ਸਕਦਾ ਹੈ। ਪਰ ਇਸ ਗੰਦੇ ਕਾਰੇ ਦੇ ਦੌਰਾਨ ਬਜ਼ੁਰਗ ਇਹ ਭੁੱਲ ਜਾਂਦਾ ਕਿ ਉਸ ਦੀ ਕੈਮਰੇ ਵਿੱਚ ਰਿਕਾਰਡਿੰਗ ਕੀਤੀ ਜਾ ਰਹੀ ਸੀ। ਕਰੀਬ ਅੱਧਾ ਪੌਣਾ ਘੰਟਾ ਇਹ ਸਭ ਚੱਲਦਾ। ਇਸ ਤੋਂ ਬਾਅਦ ਸਾਲ ਦੋ ਹਜ਼ਾਰ ਪੱਚੀ ਨੂੰ ਇਹ ਪੂਰੀ ਵੀਡੀਓ ਕੁੜੀ ਦਾ ਚਿਹਰਾ ਧੁੰਦਲਾ ਕਰਕੇ ਇੱਕ ਵਿਦੇਸ਼ੀ ਪੋਰਨ ਸਾਈਟ ਤੇ ਵੇਚ ਦਿੱਤੀ ਜਾਂਦੀ ਹੈ, ਭਾਵ ਅਪਲੋਡ ਕਰ ਦਿੱਤੀ ਜਾਂਦੀ। ਉਸ ਵਕਤ ਇਹ ਵੀਡੀਓ ਅੱਗ ਵਾਂਗ ਵਾਇਰਲ ਹੋ ਜਾਂਦੀ ਹੈ। ਇਹ ਵੀਡੀਓ ਪੁਲਿਸ ਕੋਲ ਵੀ ਪਹੁੰਚਦੀ ਤੇ ਪੁਲਿਸ ਹਰਕਤ ਵਿੱਚ ਆਉਂਦੀ ਹੈ। ਪੁਲਿਸ ਵੱਲੋਂ ਇਸ ਬੇਸ਼ਰਮ ਜੋੜੇ ਦੀ ਭਾਲ ਸ਼ੁਰੂ ਕੀਤੀ ਜਾਂਦੀ।
ਅਖੀਰ ਫਿਰ ਇੱਕ ਬਹੁਤ ਵੱਡਾ ਖੁਲਾਸਾ ਹੁੰਦਾ ਹੈ ਕਿ ਇਹ ਬੇਸ਼ਰਮ ਲੜਕੀ ਉੱਤਰ ਪ੍ਰਦੇਸ਼ ਦੇ ਲਲਿਤਪੁਰ ਦੀ ਰਹਿਣ ਵਾਲੀ ਸੀ, ਜਿਸ ਦਾ ਨਾਮ ਹੈ ਸਮ੍ਰਿਤੀ ਜੈਨ। ਇਹ ਕੁੜੀ ਇੱਕ ਵਧੀਆ ਪਰਿਵਾਰ ਵਿੱਚੋਂ ਹੁੰਦੀ, ਜਿਸ ਨੇ ਬੀਟੈਕ ਦੀ ਪੜ੍ਹਾਈ ਬਹੁਤ ਵਧੀਆ ਨੰਬਰਾਂ ਨਾਲ ਪਾਸ ਕੀਤੀ, ਜਿਸ ਤੋਂ ਬਾਅਦ ਨੋਇਡਾ ਦੀ ਇੱਕ ਕੰਪਨੀ ਵੱਲੋਂ ਕੁੜੀ ਨੂੰ ਪੱਚੀ ਲੱਖ ਰੁਪਏ ਸਾਲਾਨਾ ਤਨਖਾਹ ਤੇ ਨੌਕਰੀ ਤੇ ਰੱਖ ਲਿਆ ਜਾਂਦਾ ਹੈ। ਹਰ ਮਹੀਨੇ ਕੁੜੀ ਦੋ ਤੋਂ ਢਾਈ ਲੱਖ ਰੁਪਏ ਕਮਾਉਂਦੀ ਸੀ। ਪੁਲਿਸ ਨੋਇਡਾ ਪਹੁੰਚਦੀ ਹੈ, ਜਿੱਥੇ ਇਹ ਲੜਕੀ ਸਮ੍ਰਿਤੀ ਆਪਣੇ ਇੱਕ ਮਰਦ ਮਿੱਤਰ ਦੇ ਨਾਲ ਰਹਿ ਰਹੀ ਸੀ। ਇਹ ਮੁੰਡਾ ਬਿਹਾਰ ਦਾ ਰਹਿਣ ਵਾਲਾ ਹੁੰਦਾ, ਜਿਸ ਦਾ ਨਾਮ ਸੀ ਸ਼ਾਨੂ ਕੁਮਾਰ। ਦੋਹਾਂ ਨੂੰ ਗ੍ਰਿਫਤਾਰ ਕਰਕੇ ਹਿਰਾਸਤ ਵਿੱਚ ਲੈ ਲਿਆ ਜਾਂਦਾ ਤੇ ਫਿਰ ਪੁੱਛਗਿੱਛ ਸ਼ੁਰੂ ਹੁੰਦੀ ਹੈ, ਜਿਸ ਵਿੱਚ ਹੋਰ ਵੀ ਵੱਡੇ ਖੁਲਾਸੇ ਹੁੰਦੇ ਹਨ। ਸ਼ੁਰੂ ਸ਼ੁਰੂ ਵਿੱਚ ਹੁੰਦਾ ਕੀ ਹੈ ਕਿ ਇਹ ਚੌਵੀ ਸਾਲਾ ਲੜਕੀ ਸਮ੍ਰਿਤੀ ਜੈਨ ਉੱਤਰ ਪ੍ਰਦੇਸ਼ ਦੀ ਇੱਕ ਨਾਮੀ ਯੂਨੀਵਰਸਿਟੀ ਵਿੱਚੋਂ ਪੜ੍ਹ ਕੇ ਨੋਇਡਾ ਦੀ ਇੱਕ ਸਾਫਟਵੇਅਰ ਕੰਪਨੀ ਵਿੱਚ ਨੌਕਰੀ ਕਰ ਰਹੀ ਹੁੰਦੀ ਹੈ, ਜਿੱਥੇ ਇਸ ਦੀ ਮੁਲਾਕਾਤ ਬਿਹਾਰ ਦੇ ਰਹਿਣ ਵਾਲੇ ਸ਼ਾਨੂ ਕੁਮਾਰ ਨਾਲ ਹੁੰਦੀ ਹੈ। ਦੋਹਾਂ ਵਿੱਚ ਪਿਆਰ ਹੁੰਦਾ ਤੇ ਫਿਰ ਦੋਵੇਂ ਇਕੱਠੇ ਰਹਿਣਾ ਸ਼ੁਰੂ ਕਰ ਦਿੰਦੇ। ਦੋਹਾਂ ਵੱਲੋਂ ਮਿਲ ਕੇ ਖੁੱਲ੍ਹ ਕੇ ਐਸ਼ਪ੍ਰਸਤੀ ਕੀਤੀ ਜਾਂਦੀ, ਜਿਸ ਨਾਲ ਪੱਚੀ ਲੱਖ ਦਾ ਵੀ ਕੁਝ ਵੀ ਨਹੀਂ ਬਣਦਾ ਤੇ ਇਹਨਾਂ ਨੂੰ ਪੈਸਿਆਂ ਦੀ ਘਾਟ ਮਹਿਸੂਸ ਹੋਣ ਲੱਗਦੀ। ਪੈਸੇ ਕਮਾਉਣ ਲਈ ਫਿਰ ਦੋਵੇਂ ਜਾਣੇ ਆਪਣੇ ਫਲੈਟ ਵਿੱਚ ਹੀ ਦੋਵੇਂ ਅਸ਼ਲੀਲ ਵੀਡੀਓ ਬਣਾ ਕੇ ਵਿਦੇਸ਼ੀ ਪੋਰਨ ਸਾਈਟਾਂ ਤੇ ਵੇਚਣੀਆਂ ਸ਼ੁਰੂ ਕਰ ਦਿੰਦੇ। ਪਹਿਲੇ ਪਹਿਲ ਕਾਫੀ ਇਹਨਾਂ ਨੂੰ ਪੈਸੇ ਉੱਥੋਂ ਮਿਲਦੇ ਹਨ, ਪਰ ਫਿਰ ਇਹਨਾਂ ਦੀਆਂ ਅਸ਼ਲੀਲ ਵੀਡੀਓ ਨੂੰ ਜ਼ਿਆਦਾ ਤਵੱਜੋ ਨਹੀਂ ਮਿਲਦੀ। ਇਹਨਾਂ ਨੂੰ ਫਿਰ ਪੈਸਿਆਂ ਦੀ ਘਾਟ ਆ ਜਾਂਦੀ ਹੈ। ਦੂਜੇ ਪਾਸੇ ਖਰਚੇ ਹੋਰ ਵੱਧ ਜਾਂਦੇ ਹਨ, ਜਿਸ ਕਰਕੇ ਇਹ ਸਕੀਮ ਬਣਾਉਂਦੇ ਹਨ ਕਿ ਬਾਹਰਲੇ ਦੇਸ਼ਾਂ ਵਿੱਚ ਜਾ ਕੇ ਉੱਥੇ ਅਸ਼ਲੀਲ ਵੀਡੀਓ ਬਣਾਈਏ, ਜਿਸ ਲਈ ਇਹ ਥਾਈਲੈਂਡ ਤੇ ਸਿੰਗਾਪੁਰ ਚਲੇ ਜਾਂਦੇ। ਪਹਿਲੇ ਆਪਸ ਵਿੱਚ ਦੋਵੇਂ ਇਹ ਵੀਡੀਓ ਬਣਾਉਂਦੇ ਸੀ, ਪਰ ਬਾਹਰਲੇ ਮੁਲਕ ਵਿੱਚ ਜਾ ਕੇ ਮੁੰਡੇ ਦੀ ਸਹਿਮਤੀ ਦੇ ਨਾਲ ਕੁੜੀ ਵੱਲੋਂ ਪਬਲਿਕ ਪਲੇਸਾਂ ਤੇ ਹੀ ਅਣਜਾਣ ਲੋਕਾਂ ਦੇ ਨਾਲ ਅਸ਼ਲੀਲ ਹਰਕਤਾਂ ਕੀਤੀਆਂ ਜਾਂਦੀਆਂ, ਅਣਜਾਣ ਲੋਕਾਂ ਦੇ ਨਾਲ ਸਰੀਰਕ ਸੰਬੰਧ ਬਣਾਏ ਜਾਂਦੇ ਤੇ ਮੁੰਡਾ ਵੀਡੀਓ ਬਣਾ ਲੈਂਦਾ। ਇਹਨਾਂ ਵੀਡੀਓ ਦੇ ਇਹਨਾਂ ਨੂੰ ਮੋਟੇ ਪੈਸੇ ਉਦੋਂ ਮਿਲਦੇ ਸਨ। ਲੋਕ ਅਜਿਹੀਆਂ ਵੀਡੀਓ ਨੂੰ ਜ਼ਿਆਦਾ ਦੇਖਦੇ, ਲੱਖਾਂ ਰੁਪਏ ਇੱਦਾਂ ਕਰਕੇ ਇਹਨਾਂ ਵੱਲੋਂ ਕਮਾਏ ਜਾਂਦੇ ਹਨ, ਪਰ ਫਿਰ ਵੀ ਇਹਨਾਂ ਨੂੰ ਸਬਰ ਨਹੀਂ ਹੁੰਦਾ। ਹੁਣ ਬਾਹਰਲੇ ਦੇਸ਼ ਵਿੱਚ ਵਿਦੇਸ਼ੀ ਬੰਦਿਆਂ ਨਾਲ ਬਣੀਆਂ ਵੀਡੀਓਜ਼ ਨੂੰ ਭਾਰਤੀ ਲੋਕ ਜ਼ਿਆਦਾ ਤਰਜੀਹ ਨਹੀਂ ਸੀ ਦਿੰਦੇ, ਤਾਂ ਫਿਰ ਇਹ ਦੁਬਾਰਾ ਸਕੀਮ ਬਣਾਉਂਦੇ ਹਨ ਕਿ ਕਿਉਂ ਨਾ ਭਾਰਤ ਵਿੱਚ ਹੀ ਅਜਿਹੀਆਂ ਅਸ਼ਲੀਲ ਵੀਡੀਓ ਬਣਾਈਆਂ ਜਾਣ, ਜਿਸ ਲਈ ਇਹ ਰਾਜਸਥਾਨ ਦੇ ਸੁਨਸਾਨ ਇਲਾਕਿਆਂ ਨੂੰ ਚੁਣਦੇ ਹਨ। ਦਸ ਤੋਂ ਵੱਧ ਥਾਵਾਂ ਇਹਨਾਂ ਵੱਲੋਂ ਚੁਣੀਆਂ ਜਾਂਦੀਆਂ, ਜਿੱਥੇ ਆਮ ਲੋਕ ਬਹੁਤ ਘੱਟ ਜਾਂਦੇ ਸਨ। ਉਹਨਾਂ ਥਾਵਾਂ ਤੇ ਕਿਸੇ ਅਣਜਾਣ ਸਿਕਿਉਰਿਟੀ ਗਾਰਡ ਦੇ ਨਾਲ, ਕਿਸੇ ਅਣਜਾਣ ਰਾਹਗੀਰ ਦੇ ਨਾਲ ਜਾਂ ਇਸੇ ਤਰ੍ਹਾਂ ਹੋਰ ਕਿਸੇ ਅਣਜਾਣ ਇਕੱਲੇ ਬੰਦੇ ਦੇ ਨਾਲ ਇਸ ਲੜਕੀ ਵੱਲੋਂ ਸਰੀਰਕ ਸੰਬੰਧ ਬਣਾਏ ਜਾਂਦੇ ਤੇ ਉਸ ਨੂੰ ਮੁੰਡੇ ਵੱਲੋਂ ਰਿਕਾਰਡ ਕਰ ਲਿਆ ਜਾਂਦਾ। ਇਹ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਗਈਆਂ। ਅਜੇ ਇਹਨਾਂ ਰਾਜਸਥਾਨ ਵਿੱਚ ਵੀ ਹੋਰ ਵੀ ਬਹੁਤ ਸਾਰੀਆਂ ਥਾਵਾਂ ਤੇ ਜਾਣਾ ਸੀ, ਪਰ ਉਸ ਤੋਂ ਪਹਿਲਾਂ ਹੀ ਪੁਲਿਸ ਦੀ ਐਂਟਰੀ ਹੋ ਜਾਂਦੀ ਹੈ ਤੇ ਪੁਲਿਸ ਵੱਲੋਂ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਅਸ਼ਲੀਲ ਵੀਡੀਓ ਬਣਾਉਣ ਲਈ ਇਹਨਾਂ ਵੱਲੋਂ ਕਿਸੇ ਅਣਜਾਣ ਸਿਕਿਉਰਿਟੀ ਗਾਰਡ, ਕੋਈ ਡਿਲੀਵਰੀ ਕਰਨ ਵਾਲਾ, ਕੋਈ ਬਜ਼ੁਰਗ ਕੋਈ ਰੇਹੜੀ ਵਾਲਾ ਜਾਂ ਕੋਈ ਗਰੀਬ ਲਵਾਰਸ, ਇਦਾਂ ਦੇ ਲੋਕਾਂ ਨੂੰ ਚੁਣਿਆ ਗਿਆ, ਕਿਉਂਕਿ ਇਦਾਂ ਦੀ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੁੰਦੀਆਂ ਸਨ, ਜਿਨ੍ਹਾਂ ਨੂੰ ਵਿਦੇਸ਼ੀ ਪੋਰਨ ਸਾਈਟਾਂ ਤੇ ਵੇਚ ਕੇ ਇਹ ਮੁੰਡਾ ਕੁੜੀ ਕਰੋੜਾਂ ਰੁਪਏ ਕਮਾਉਂਦੇ ਸਨ। ਇਸ ਬੇਸ਼ਰਮ ਜੋੜੇ ਦਾ ਧੰਦਾ ਬਹੁਤ ਵਧੀਆ ਚੱਲ ਰਿਹਾ ਹੁੰਦਾ ਏ, ਪਰ ਆਹ ਬਜ਼ੁਰਗ ਵਾਲੀ ਵੀਡੀਓ ਦਾ ਜ਼ਿਆਦਾ ਹੀ ਰੌਲਾ ਪੈ ਜਾਂਦਾ। ਇਸੇ ਵੀਡੀਓ ਕਰਕੇ ਹੀ ਪੁਲਿਸ ਇਹਨਾਂ ਤੱਕ ਪਹੁੰਚ ਕਰਦੀ ਹੈ, ਜਿਸ ਤੋਂ ਬਾਅਦ ਇਹਨਾਂ ਦਾ ਸਾਰਾ ਭਾਂਡਾ ਫੁੱਟ ਗਿਆ। ਜੈਸਲਮੇਰ ਵਿੱਚ ਹੀ ਹੁਣ ਇਹਨਾਂ ਤੇ ਪਰਚਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਦੋਸਤੋ, ਇਸ ਵੀਡੀਓ ਰਾਹੀਂ ਸਾਡਾ ਮਕਸਦ ਕਿਸੇ ਦੀ ਭਾਵਨਾਵਾਂ ਨੂੰ ਠੇਸ ਪਹੁੰਚਾਉਣਾ ਨਹੀਂ ਸੀ, ਬਲਕਿ ਇਹ ਸਿਰਫ ਜਾਣਕਾਰੀ ਵਾਸਤੇ ਵੀਡੀਓ ਬਣਾਈ ਗਈ ਹੈ ਕਿ ਅੱਜ ਕੱਲ੍ਹ ਲੋਕ ਪੈਸੇ ਪਿੱਛੇ ਕਿੱਥੋਂ ਤੱਕ ਗਿਰ ਚੁੱਕੇ ਹਨ। ਅੱਜ ਇਦਾਂ ਦੀਆਂ ਕੁੜੀਆਂ ਸ਼ਰੇਆਮ ਪੈਸੇ ਪਿੱਛੇ ਆਪਣੀ ਇੱਜ਼ਤ ਨਿਲਾਮ ਕਰ ਰਹੀਆਂ ਹਨ ਤੇ ਉਹਨਾਂ ਨੂੰ ਰਤਾ ਵੀ ਫਰਕ ਨਹੀਂ ਪੈਂਦਾ ਕਿ ਸਮਾਜ ਸਾਨੂੰ ਕੀ ਬੋਲੇਗਾ, ਸਾਡੇ ਮਾਂ-ਪਿਓ ਸਾਡੇ ਬਾਰੇ ਕੀ ਸੋਚਣਗੇ। ਸੋ ਦੋਸਤੋ, ਇਹ ਸੀ ਜੈਸਲਮੇਰ ਦੇ ਵਾਇਰਲ ਹੋਏ ਉਸ ਬਜ਼ੁਰਗ ਬਾਬੇ ਦੀ ਸਾਰੀ ਕਹਾਣੀ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ।